ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਤੇ ਅੱਜ ਦੀ ਵੀਡੀਓ ਦੇਖ ਕੇ ਬਾਈ ਤੁਹਾਡਾ ਪੰਜ ਤੋਂ ਸੱਤ ਕਿਲੋ ਖੂਨ ਵਧ ਜਾਣਾ ਗਾ। ਖੂਨ ਵਧਣ ਦਾ ਕਾਰਨ ਹੈ ਬਾਈ ਆਹ ਕਲਾਕਾਰ, ਤੇ ਇਹ ਕਲਾਕਾਰ ਬਾਈ ਤੁਸੀਂ ਦੇਖੇ ਵੀ ਹੋਣਗੇ ਇੰਸਟਾਗ੍ਰਾਮ ਦੀ ਦੁਨੀਆ 'ਤੇ ਬਾਈ ਇਸ ਟਾਈਮ ਛਾਏ ਪਏ ਨੇ, ਤੇ ਇਹਨਾਂ ਦੇ ਗਾਣੇ ਲੈ ਕੇ ਆਇਆ ਬਾਈ ਤੁਹਾਡੇ ਵਾਸਤੇ। ਆਪਾਂ ਹੱਸ ਹੱਸ ਕੇ ਬਾਈ ਆਪਾਂ ਦੂਰੇ ਹੋ ਜਾਣਾ ਅੱਜ। ਤੇ ਜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।
तो चलिए शुरू करते हैं।
ਰੱਖਿਆ ਜੱਟੀ ਨੇ ਮੋਢੇ ਖੁੰਡਾ ਵੀ ਇੱਕ ਵੇਲੀ ਤੇਰੇ ਕਰਕੇ, ਰੱਖਿਆ ਜੱਟੀ ਨੇ ਮੋਢੇ ਖੁੰਡਾ ਵੀ ਇੱਕ ਵੇਲੀ ਤੇਰੇ ਕਰਕੇ।
ਇਹਦੇ ਨਾਲੋਂ ਤਾਂ ਬੀਬੀ ਬਾਲਟੀ ਮਰੂੰਡੇ ਧਰ ਲੈਂਦੀ ਮੋਢੇ 'ਤੇ, ਚਾਰ ਪੈਸੇ ਤਾਂ ਬਣ ਜਾਂਦੇ, ਨਾਲੇ ਆਹ ਲੱਛਣ ਕਰਨ ਦੀ ਲੋੜ ਨਹੀਂ ਪੈਣੀ ਦੀ।
ਗੇੜੇ ਮਾਰਨੇ ਗਲੀ ਦੇ ਵਿੱਚ ਛੱਡ ਦੇ, ਭਾਬੀ ਨੂੰ ਪੈ ਗਿਆ ਸ਼ੱਕ ਮਿੱਤਰਾ। ਗੇੜੇ ਮਾਰਨੇ ਗਲੀ ਦੇ ਵਿੱਚ ਛੱਡ ਦੇ, ਭਾਬੀ ਨੂੰ ਪੈ ਗਿਆ ਸ਼ੱਕ ਮਿੱਤਰਾ।
ਇਹੋ ਜਿਹੇ ਕਿਹੜੇ ਭੈਣ ਦੇ ਖਸਮ ਨੇ ਆਪਦੀ ਅੱਖਾਂ ਦਾਨ ਕਰਤੀਆਂ ਜਿਹੜਾ ਤੇਰੇ ਪਿੱਛੇ ਗੇੜੇ ਮਾਰੀ ਜਾਂਦਾ ਹੈਗਾ?
ਸੀ ਪੋਸਤ ਬੀਜਣ ਦੀ ਲੈਣੀ ਮਾਨ ਸਾਹਿਬ ਕੋਲੋਂ ਮਨਜ਼ੂਰੀ ਨੀ ਡੋਡੇ ਬੀਜਣ ਦੀ।
ਉਹ ਟਲ ਜਾ, ਉਹ ਟਲ ਜਾ ਭਰਾਵਾ, ਕਿਉਂ ਆਪਦੇ ਘਰ 'ਤੇ ਜੇਸੀਬੀ ਚਲਾਉਣਾ ਕੰਮ ਕਰ ਰਿਹਾ ਹੈਗਾ? ਤੂੰ ਤਾਂ ਭਰਾਵਾ ਸਰਕਾਰ ਦਾ ਰੋਜ਼ਗਾਰ ਹੀ ਮਾਰੀ ਜਾਂਦਾ ਗਾ। ਜੇ ਤੈਨੂੰ ਡੋਡੇ ਬੀਜਣ ਦੀ ਪਰਮਿਸ਼ਨ ਦੇਤੀ ਤਾਂ ਸਰਕਾਰ ਦਾ ਚਿੱਟਾ ਕਿਵੇਂ ਵਿਕੂਗਾ, ਤੇ ਠੇਕਿਆਂ ਤੋਂ ਦਾਰੂ ਤੇ ਮੈਡੀਕਲ ਸਟੋਰ ਤੋਂ ਮੈਡੀਕਲ ਨਸ਼ਾ ਕਿਵੇਂ ਵਿਕੂ?
ਗੱਡੀ ਦੀਆਂ ਸ਼ੀਸ਼ਿਆਂ ਤੇ ਲਾਈਆਂ ਫੋਟੋਆਂ, ਯਾਰ ਚਮਕੀਲੇ ਦਾ ਹੈ ਫੈਨ ਬੱਲੀਏ। ਗੱਡੀ ਦੀਆਂ ਸ਼ੀਸ਼ਿਆਂ ਤੇ ਲਾਈਆਂ ਫੋਟੋਆਂ, ਯਾਰ ਸਿੱਧੂ ਮੂਸੇ ਵਾਲੇ ਦਾ ਵੀ ਫੈਨ ਬੱਲੀਏ।
ਚੱਲ ਯਾਰ ਤੈਨੂੰ ਛੱਡਿਆ, ਤੈਨੂੰ ਕੁਛ ਨਹੀਂ ਕਹਿਣਾ ਹੈਗਾ, ਤਾਂ ਜੋ ਸਿੱਧੂ ਬਾਈ ਦਾ ਨਾਂ ਹੀ ਲੈਤਾ ਆਪਣੇ ਦਾ, ਚੱਲ ਤੈਨੂੰ ਛੱਡਿਆ ਯਾਰ।
ਹੁਣ ਮਿੱਤਰਾਂ ਦੇ ਜਾਮੇ ਤੇ ਨਾ ਬੈਠਦੀ, ਵੇਖ ਮੰਗਵੀਂ ਡਿਜ਼ਾਇਰ ਚਿੱਟੀ ਕਾਰ ਜੀ।
ਜੇ ਜਾਮੇ 'ਤੇ ਨਹੀਂ ਬਈ ਤਾਂ ਸਪਲੈਂਡਰ 'ਤੇ ਟਰਾਈ ਕਰ ਲਾ, ਕੀ ਆ ਬੈਠੇ ਜਾਵੇ। ਪਰ ਤੇਰੇ ਲੱਛਣ ਦੇਖ ਕੇ ਲੱਗਦਾ ਤੂੰ ਜਾਮਾ ਛੱਡ, ਸਪਲੈਂਡਰ ਛੱਡ, ਤੂੰ ਚਾਹੇ ਹਾਰਲੇ ਲਿਆ ਤਾਂ ਵੀ ਨਹੀਂ ਤੇਰੇ ਨਾਲ ਬੈਠਣੀ।
ਮੰਗਵੀਂ ਤਾਂ ਕੋਈ ਕੂਲ ਲਿਪ ਵੀ ਨਹੀਂ ਦਿੰਦਾ, ਕਹਿੰਦੇ ਮਹਿੰਗੀ ਹੋ ਗਈ। ਮੰਗਵੀਂ ਤਾਂ ਕੋਈ ਕੂਲ ਲਿਪ ਵੀ ਨਹੀਂ ਦਿੰਦਾ, ਕਹਿੰਦੇ ਮਹਿੰਗੀ ਹੋ ਗਈ ਓ।
ਸ਼ਰਮ ਕਰ ਲਾ ਓ ਸ਼ਰਮ, ਸਿਰ 'ਤੇ ਪੱਗ ਬੰਨ੍ਹੀ ਤੇ ਗੱਲਾਂ ਤੂੰ ਕੂਲਿਪ ਦੀਆਂ। ਤੇ ਪਹਿਲੀ ਲਾਹਨਤ ਤਾਂ ਉਹਨੂੰ ਜਿਹਨੇ ਤੈਨੂੰ ਗਾਣਾ ਲਿਖ ਕੇ ਦਿੱਤਾ, ਦੂਜੀ ਲਾਹਨਤ ਉਹਨੂੰ ਜਿਹਨੇ ਤੇਰੀ ਵੀਡੀਓ ਬਣਾਈ ਹੈ, ਤੇ ਤੀਜੀ ਲਾਹਨਤ ਤੈਨੂੰ ਜਿਹੜਾ ਤੂੰ ਗਾਉਣ ਲੈ ਰਿਹਾ ਸਿਰ 'ਤੇ ਪੱਗ ਬੰਨ੍ਹ ਕੇ, ਤੇ ਚੌਥੀ ਲਾਹਨਤ ਸਾਨੂੰ ਜਿਹਨੇ ਅਸੀਂ ਤੇਰੀ ਵੀਡੀਓ ਦੇਖ ਲਈ।
ਤੇਰੇ ਪਾਪਣੇ ਕੈਨੇਡਾ ਵਾਲਾ ਸੱਪ ਲੜ ਜੇ ਨੀ, ਜਿਹਦੀ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ। ਆਪਣੇ ਕੈਨੇਡਾ ਵਾਲਾ ਸੱਪ ਲੜ ਜੇ ਨੀ, ਜਿਹਦੀ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ।
ਗਾਣਾ ਬਈ ਤੁਹਾਡਾ ਬਹੁਤ ਵਧੀਆ ਗਾ, ਬਹੁਤ ਵਧੀਆ ਗਾਇਆ ਗਾ, ਬਹੁਤ ਵਧੀਆ ਲਿਖਿਆ, ਪਰ ਗਾਣਾ ਆਪਦਾ ਬੱਤੀ ਤਰੀਕ ਨੂੰ ਅਪਲੋਡ ਕਰਿਆ ਕਰੋ। ਯਾਰ ਤੁਸੀਂ ਗਾਣਾ ਬਣਾ ਬਣੂ ਕੇ ਆਪ ਸੁਣਦੇ ਹੋ ਜਾਂ ਨਹੀਂ ਸੁਣਦੇ, ਜਾਂ ਅੱਖਾਂ ਬੰਦ ਕਰਕੇ ਹੀ ਅਪਲੋਡ ਕਰ ਦਿੰਦੇ ਹੋ? ਤੇ ਜੇ ਅਪਲੋਡ ਕਰਨਾ ਵੀ ਹੁੰਦਾ ਬਈ ਨੈੱਟ ਬੰਦ ਕਰਕੇ ਕਰਿਆ ਕਰੋ, ਠੀਕ ਆ?
ਕਿਸ਼ਤਾਂ ਦਾ ਪੰਗਾ ਲੈ ਕੇ ਬੈਠ ਗਈ ਰਕਾਨੇ, ਦੱਸ ਐਡੀ ਕੀ ਗਰੀਬ ਨੂੰ ਕਮਾਈ ਹੁੰਦੀ ਆ।
ਜਦ ਤੈਨੂੰ ਪਤਾ ਵੀ ਗਰੀਬ ਲਈ ਐਡੀ ਕਮਾਈ ਨਹੀਂ ਹੁੰਦੀ, ਫਿਰ ਵਿਆਹ ਵਾਲਾ ਪੰਗਾ ਲੈਣ ਦੀ ਵੀ ਕੀ ਲੋੜ ਸੀ? ਯਾਰ ਡੀ ਡੀ ਪੰਜਾਬੀ ਵਾਲਿਆਂ ਦਾ ਵੀ ਧੰਨਵਾਦ ਕਰਨਾ ਪਊਗਾ, ਜਿਨ੍ਹਾਂ ਨੇ ਇੰਨੇ ਟੈਲੈਂਟ ਨੂੰ ਸਾਂਭ ਰੱਖਿਆ ਹੈਗਾ। ਜੇ ਕਿਤੇ YouTube 'ਤੇ ਹੁੰਦੇ, ਅੱਜ ਨੂੰ YouTube India 'ਚ ਭੱਜ ਜਾਣੀ ਸੀ।
ਗੋਲੀ ਮਾਰ ਕੇ ਮਾਰਦੇ ਆ ਮੈਂ ਐਸਿਆਂ ਯਾਰਾਂ ਨੂੰ, ਗੋਲੀ ਮਾਰ ਕੇ ਮਾਰਦੇ ਆ ਮੈਂ ਐਸਿਆਂ ਯਾਰਾਂ ਨੂੰ।
ਉਹ ਬਾਈ ਕਾਹਨੂੰ ਗੋਲੀ ਖਰਾਬ ਕਰਦਾ ਯਾਰ, ਗੋਲੀ ਮਾਰਨ ਦੀ ਕੀ ਲੋੜ ਆ, ਆਪਦਾ ਗਾਣਾ ਸੁਣਾ ਦੇ ਉਹਨਾਂ ਨੂੰ, ਉਹਨਾਂ ਨੇ ਉਹੀ ਮਰ ਜਾਣਾ ਹੈਗਾ। ਨੱਕ 'ਚ ਆਹ ਨੱਤੀ ਨਹੀਂ ਪਾਉਣੀ ਸੀ ਬਾਈ, ਨੱਥ ਪਾ ਲੈਂਦਾ, ਉਹ ਵੱਧ ਸੂਟ ਕਰਦੀ ਹੈ ਤੇਰੇ 'ਤੇ।
ਅੱਜ ਕੱਲ੍ਹ ਟੈਂਪੂ ਖੁਦ ਨੂੰ ਵੱਡੇ ਬ੍ਰਾਂਡਡ ਦੱਸਦੇ ਨੇ। ਅੱਜ ਕੱਲ੍ਹ ਟੈਂਪੂ ਖੁਦ ਨੂੰ ਵੱਡੇ ਬ੍ਰਾਂਡਡ ਦੱਸਦੇ ਨੇ। ਅੱਜ ਕੱਲ੍ਹ ਟੈਂਪੂ ਖੁਦ ਨੂੰ ਵੱਡੇ ਬ੍ਰਾਂਡਡ ਦੱਸਦੇ ਨੇ।
ਬੇਬੇ, ਦੋ ਚਾਰ ਸਾਲ ਹੋਰ ਠਹਿਰ ਜਾਣਾ ਸੀ ਗਾਉਣ ਨੂੰ ਹਜੇ, ਹਜੇ ਤਾਂ ਉਮਰ ਤੇਰੀ ਨਿਆਣੀ ਹੈ। ਜੇ ਬੇਬੇ ਤੇਰੇ ਆਹੀ ਲੱਛਣ ਰਹੇ, ਪਿੰਡ ਦੇ ਸਰਪੰਚ ਨੇ ਤੇਰੀ ਪੈਨਸ਼ਨ ਕੱਟ ਦੇਣੀ ਹੈਗੀ। ਮੇਰੀ ਬੇਬੇ ਦੇ ਪਿੰਡ ਦੇ ਸਰਪੰਚ ਨੂੰ ਬੇਨਤੀ ਆ ਵੀ ਬੇਬੇ ਦੀ ਪੈਨਸ਼ਨ ਕੱਟ ਕੇ ਨਰੇਗਾ ਵਾਲੀ 'ਚ ਭਰਤੀ ਕਰਾਇਆ ਜਾਵੇ ਬੇਬੇ ਨੂੰ, ਹਜੇ ਤਾਂ ਬੇਬੇ ਦੇ ਹੱਡ ਪੈਰ ਵਧੀਆ ਚੱਲਦੇ ਨੇ।
ਟਾਈਮ ਟੂਮ ਦੀ ਕੀ ਗੱਲ ਕਰਦੀ, ਜੱਟ ਦੇ ਪੁੱਛੇ ਬਿਨਾਂ ਨਾ ਚੱਲੂਗਾ।
ਟਾਈਮ ਟੂਮ ਦਾ ਤਾਂ ਪਤਾ ਨਹੀਂ ਬਾਈ, ਤੂੰ ਦੱਸ ਤੇਰਾ ਗਾਉਣ ਵਾਲਾ ਸਿਸਟਮ ਕਿੰਨਾ ਟਾਈਮ ਚੱਲੂਗਾ? ਉਨਾ ਟਾਈਮ ਅਸੀਂ ਇੰਸਟਾਗ੍ਰਾਮ ਚਲਾਉਣਾ ਬੰਦ ਕਰ ਦਿੰਦੇ ਹਾਂ। ਗਾਉਣਾ ਬਾਈ ਤੂੰ ਬਹੁਤ ਸੋਹਣਾ ਗਾ, ਜੇ ਐਵੇਂ ਮਿਹਨਤ ਕਰਦਾ ਰਿਹਾ, ਇੱਕ ਨਾ ਇੱਕ ਦਿਨ ਤੈਨੂੰ ਡੀ ਡੀ ਪੰਜਾਬੀ ਨੇ ਆਪੇ ਸਾਈਨ ਕਰ ਲੈਣਾ ਆਪਦੇ ਨਾਲ।
ਦੋਦੀਆਂ ਡਰਮ ਮਾਰ ਕੇ ਚਿੱਪ ਪਾਤਾ ਸਕੂਟਰ ਚ ਮੇਰੇ ਵੇ, ਦੋਦੀਆਂ ਡਰਮ ਮਾਰ ਕੇ।
ਡੀ ਡੀ ਪੰਜਾਬੀ ਦਾ ਭੱਠਾ ਬਿਠਾਉਣ 'ਚ ਸਭ ਤੋਂ ਵੱਡਾ ਹੱਥ ਇਹਨਾਂ ਦਾ ਹੈਗਾ। ਇਹ ਰੋਟੀ ਖਾ ਕੇ ਮੇਰੇ ਸਾਲੇ ਹਜਮ ਡੀ ਡੀ ਪੰਜਾਬੀ ਦੀ ਕਰਨ ਆਉਂਦੇ ਨੇ। ਜੇ ਡਰਮ ਮਾਰ ਕੇ ਚਿੱਬ ਪਾਤਾ ਸੀ, ਫਿਰ ਪੰਚਾਇਤ ਲਵੇ ਜਾਂਦੀ ਜਾਂ ਥਾਣੇ 'ਚ ਜਾਣਾ ਸੀ। ਇਹ ਡੀ ਡੀ ਪੰਜਾਬੀਆਂ ਦੇ ਗਲ ਪੈਣ ਦੀ ਕੀ ਲੋੜ ਸੀ ਵਿਚਾਰਿਆਂ ਦੇ? ਦੋਧੀਆ, ਹੁਣ ਬਚ ਕੇ ਰਹੀਂ, ਤੂੰ ਤਾਂ ਇਹ ਡਰਮ ਮਾਰ ਕੇ ਚੱਬੇ ਪਾਏਗਾ, ਦੇਖੀਏ ਤੇ ਹੁਣ ਇਹ ਤੈਨੂੰ ਡਰਮ 'ਚ ਪਾ ਦੇ, ਉਹ ਵੀ ਨੀਲੇ 'ਚ।
ਲੈ ਜਾ ਮੈਨੂੰ ਸੋਹਣਿਆ ਵੇ ਜੱਗ ਤੋਂ, ਲੈ ਫੜ ਮੇਰੀ ਬਾਂਹ। ਦੂਰ ਲੈ ਜਾ ਮੈਨੂੰ ਸੋਹਣਿਆ ਵੇ ਜੱਗ ਤੋਂ, ਲੈ ਫੜ ਮੇਰੀ ਬਾਂਹ।
ਲੈ ਜਾ ਬਾਈ ਬਾਂਹ ਫੜ ਕੇ ਇਹਦੀ, ਨਸ ਵਾਲੇ ਲਵੇ ਛੱਡਿਆ ਇਹਨੂੰ, ਬਾਕੀ ਉਹ ਗਾਹਾਂ ਆਪੇ ਭੇਜ ਦੇਣਗੇ। ਮੇਰੀ ਐਲੋਨ ਮਸਕ ਨੂੰ ਬੇਨਤੀ ਆ, ਜੇ ਬਾਈ ਤੇਰੇ ਰੋਕਟ 'ਚ ਕੋਈ ਡਿੱਗੀ ਵਾਲੀ ਥਾਂ ਵਿਹਲੀ ਹੈਗੀ ਤਾਂ ਇਹਨੂੰ ਪਾ ਕੇ ਲੈ ਜਾ ਬਾਈ ਬਣ ਕੇ, ਉੱਧਰ ਹੀ ਛੱਡਿਆ।
ਜੱਟ ਨੂੰ ਪਸੰਦ ਦਾਰੂ ਪਹਿਲੇ ਤੋੜਦੀ, ਜੱਟ ਨੂੰ ਪਸੰਦ ਦਾਰੂ ਪਹਿਲੇ ਤੋੜਦੀ, ਜੱਟ ਨੂੰ ਪਸੰਦ ਦਾਰੂ ਪਹਿਲੇ ਤੋੜਦੀ।
ਪਹਿਲੇ ਤੋੜ ਦੀ ਦਾਰੂ ਨਹੀਂ ਦੰਦ ਤੜਾਏ ਨੇ ਪਹਿਲਾਂ ਤੇਰੇ। ਮੇਰੀ ਭਗਵੰਤ ਮਾਨ ਨੂੰ ਬੇਨਤੀ ਆ, ਇਹ ਬਾਬੇ ਨੂੰ ਪੈਨਸ਼ਨ ਦੀ ਥਾਂ 'ਤੇ ਦਾਰੂ ਭੇਜੀ ਜਾਵੇ, ਉਹ ਵੀ ਪਹਿਲੀ ਤੋੜ ਦੀ।
ਅੱਜ ਕੱਲ ਗੱਭਰੂ ਨੂੰ ਪਿਆਰ ਦੀ ਲੋੜ ਨਹੀਂ ਬੱਲੀਏ।
ਬਾਈ ਚੰਗੀ ਗੱਲ ਆ ਤੈਨੂੰ ਪਿਆਰ ਦੀ ਲੋੜ ਨਹੀਂ, ਪਰ ਆਹ ਗਾਉਣ ਦੀ ਵੀ ਕੀ ਲੋੜ ਸੀ ਯਾਰ? ਕਿਉਂ ਬਾਈ, ਹੁਣ ਪਿਆਰ ਦੀ ਲੋੜ ਕਿਉਂ ਨਹੀਂ ਹੈਗੀ? ਕਿ ਹੁਣ ਹੱਥ ਨਾਲ ਐਕਸਰਸਾਈਜ਼ ਕਰਨ ਲੱਗ ਗਿਆ? ਜਿਵੇਂ ਤੇਰੇ ਲੱਛਣ ਨੇ, ਤੈਨੂੰ ਪਿਆਰ ਦੀ ਨਹੀਂ, ਤੈਨੂੰ ਛਿੱਤਰਾਂ ਦੀ ਲੋੜ ਆ ਹੁਣ।
ਹੋ ਗਿਆ। ਕਾਹਲੀ ਵਿੱਚ ਨੰਬਰ ਬਲੌਕ ਕਰਕੇ ਰੱਬ ਦੀ ਸਹੁੰ ਸੱਚੀ ਵੇ ਡਿਲੀਟ ਹੋ ਗਿਆ। ਕਾਹਲੀ ਵਿੱਚ ਨੰਬਰ ਬਲੌਕ ਕਰਕੇ ਰੱਬ ਦੀ ਸਹੁੰ ਸੱਚੀ ਵੇ ਡਿਲੀਟ ਹੋ ਗਿਆ।
ਫੁੱਦੂ ਲਾਉਂਦੀ ਆ ਬਾਈ, ਇਹਦੀਆਂ ਗੱਲਾਂ 'ਚ ਨਹੀਂ, ਇਹਨੇ ਹੋਰ ਲੱਭ ਰੱਖਿਆ ਕੋਈ। ਪੰਜਾਬ 'ਚ ਇੰਨੀਆਂ ਚੋਰੀਆਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਤੁਹਾਡਾ ਫੋਨ ਕਿਉਂ ਨਹੀਂ ਚੋਰੀ ਕਰਕੇ ਲਿਆਂਦਾ ਕੋਈ?
ਕੁਝ ਖਾ ਕੇ ਨਾ ਮਰ ਜਾਈਂ ਵੈਰੀਆ ਵੇ, ਲੋਕ ਮਾੜੀ ਮੈਨੂੰ ਕਹਿਣਗੇ। ਕੁਝ ਖਾ ਕੇ ਨਾ ਮਰ ਜਾਈਂ ਵੈਰੀਆ ਵੇ, ਲੋਕ ਮਾੜੀ ਮੈਨੂੰ ਕਹਿਣਗੇ।
ਸਹੁੰ ਲੱਗੇ ਯਾਰ, ਜਮਾਂ ਨਹੀਂ ਮਾੜੀ ਕਹਿੰਦੇ, ਤੂੰ ਜੋ ਕਰਨਾ ਚਾਹੁੰਦਾ ਉਹ ਕਰ ਲੈ। ਬਾਈ ਜਿਹੜੀ ਕਿਤਾਬ 'ਤੇ ਗਾਣੇ ਲਿਖਦਾ ਉਹੀ ਖਾ ਜਾ, ਛੇਤੀ ਮਰ ਜਾਏਗਾ। ਤੇ ਮਿੱਤਰੋ, ਅੱਜ ਦੀ ਵੀਡੀਓ ਹੁੰਦੀ ਹੈ ਇੱਥੇ ਹੀ ਖਤਮ। ਇਹਨਾਂ ਕਲਾਕਾਰਾਂ ਦੀ ਕਲਾ ਦੇਖ ਕੇ ਜੇ ਤੁਸੀਂ ਇਹਨਾਂ ਨੂੰ ਬਾਈ ਕੁਛ ਚੰਗਾ ਨਹੀਂ ਕਹਿ ਸਕਦੇ ਤਾਂ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹਨਾਂ ਨੂੰ ਕਮੈਂਟਾਂ 'ਚ ਗਾਲਾਂ ਜ਼ਰੂਰ ਦੇ ਕੇ ਜਾਣਾ, ਤਾਂ ਜੋ ਇਹ ਤੁਹਾਡੀਆਂ ਗਾਲਾਂ ਤੋਂ ਬੇਸ਼ਰਮ ਹੋ ਕੇ ਆਪਦੀ ਜ਼ਿੰਦਗੀ ਦੇ ਵਿੱਚੋਂ ਕਲਾਕਾਰੀ ਖਤਮ ਕਰਨ ਦਾ ਗਲਤ ਕਦਮ ਲੈ ਸਕਣ। ਤੇ ਇਹ ਵੀਡੀਓ ਬਾਈ ਸਿਰਫ ਮਨੋਰੰਜਨ ਵਾਸਤੇ ਸੀ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।